ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਵੇਰ ਦਾ ਟਾਈਮ ਹੋ ਚੁੱਕਿਆ ਸਾਢੇ ਪੰਜ ਵਜੇ ਦਾ ਤੇ ਦਿਨ ਹੈਗਾ ਸੋਮਵਾਰ। ਤੇ ਅੱਜ ਦਾ ਜਿਹੜਾ ਅਸੀਂ ਨਵਾਂ ਸਫ਼ਰ ਤੈਅ ਕਰਨ ਜਾ ਰਹੇ ਹਾਂ, ਉਹ ਹੈਗਾ dharmshalla ਦਾ। ਦੋ ਤਿੰਨ ਦਿਨ ਦਾ ਪ੍ਰੋਗਰਾਮ ਜਿਹਾ ਬਣਾਇਆ ਸੀਗਾ ਮੈਂ ਤੇ ਰਾਣੇ ਨੇ, ਤੇ ਨਾਲ ਆਪਣਾ ਤਾਏ ਦਾ ਮੁੰਡਾ ਇੱਕ ਸੁਖਦੀਪ, ਉਹਨੂੰ ਮਿਲਾਉਣੇ ਆ, ਉਹ ਬੂਟ ਪਾਉਣ ਗਿਆ ਹੋਇਆ ਹੈਗਾ। ਤੇ ਆਪਾਂ ਚੱਲਦੇ ਹਾਂ ਪਿੰਡੋਂ ਪਿੰਡੋਂ ਕਿਹੜੇ ਕਿਹੜੇ ਰਸਤੇ ਜਾਣਾਗਾ ਤੇ ਉਹ ਆਪਾਂ ਡਿਸਕਸ ਕਰਾਂਗੇ ਵੀਡੀਓ ਵਿੱਚ, ਕਿੰਨਾ ਕੁ ਤੇਲ ਲੱਗਿਆ ਉਵੇਂ ਵੀਡੀਓ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਤੇ ਬਾਕੀ ਰਾਣੇ ਦੀ ਉਡੀਕ ਆ, ਬਸ ਰਾਣਾ ਆ ਜੇ ਤੇ ਅੱਗੇ ਵੱਧਦੇ ਹਾਂ। ਸਾਨੂੰ ਐ ਵੀ ਟਾਈਮ ਜਿਹੇ ਨਾਲ ਪਹੁੰਚ ਜੀਏ ਤਾਂ ਕਿ ਮੀਂਹ ਕਣੀ ਤੋਂ ਥੋੜ੍ਹਾ ਜਿਹਾ ਰਾਹਤ ਮਿਲ ਜੇ। ਬਾਕੀ ਮੌਸਮ ਦਾ ਕੋਈ ਪਤਾ ਨਹੀਂ ਹੈ ਨਾ, ਸਾਉਣ ਦਾ ਮਹੀਨਾ ਵਾ, ਚੜ੍ਹਨ ਵਾਲੀ ਹੈਗਾ ਤੇ ਮੌਨਸੂਨ ਸਟਾਰਟ ਨੇ, ਤਾਂ ਕਰਕੇ। ਰਾਣਾ ਬੌਸ ਆਪਣੇ ਕੋਲੇ ਆ ਗਿਆ। ਵਾਹ ਵੀ ਰਾਣਾ ਜੀ, ਰਾਣਾ ਪੂਰਾ ਐਕਟਿਵ ਹੋ ਕੇ ਆਇਆ ਹੈ।
ਹੋਰ ਜੀ ਮਨਦੀਪ ਜੀ?
ਕੀ ਹਾਲ ਨੇ? ਠੀਕ ਆ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ? ਠੀਕ ਹੈ।
ਹਾਂ ਹਾਂ, ਵਧੀਆ ਵਧੀਆ।
ਤੇ ਲਓ ਬਾਈ ਜੀ, ਇਹ ਹੈਗਾ ਜੀ ਆਪਣਾ।
ਸੁਖਦੀਪ ਸਿੰਘ ਲੱਲੀਆਂ ਤੇ ਰਾਣਾ ਰਾਣਾ ਬੌਸ ਤੇਰਾ।
ਹਾਂਜੀ, ਕੀ ਹਾਲ ਚਾਲ ਆ ਜੀ?
ਅੱਜ ਦਾ ਜਿਹੜਾ ਸਫ਼ਰ ਅਸੀਂ ਕਰਾਂਗੇ ਉਹ ਤਕਰੀਬਨ ਤਿੰਨ ਸੌ ਕਿਲੋਮੀਟਰ ਦਾ ਹੋਊਗਾ। ਤੇ ਬਾਕੀ ਮੌਸਮ ਦਾ ਪੂਰਾ ਦੇਖ ਕੇ ਆਏ ਸੀਗੇ ਕਿ ਕੋਈ ਬਾਕੀ ਪਤਾ ਨਹੀਂ ਹੁੰਦਾ himachal ਦੇ ਵਿੱਚ ਕਦੋਂ ਮੀਂਹ ਜਿਹੇ ਪੈਣ ਲੱਗ ਜੇ, ਥੋੜ੍ਹਾ ਥੋੜ੍ਹਾ ਕਣੀਆਂ ਜਿਹੀਆਂ ਹੈਗੀਆਂ ਨੇ। ਤੇ ਆਪਣੇ ਵੱਲੋਂ ਪੂਰੀ ਇੱਕ ਅਸੀਂ ਤਿਆਰੀ ਕਰਕੇ ਆਏਗੇ, ਸਮਾਨ ਸਮੂਨ ਸਾਜੋ ਸਮਾਨ ਪੂਰਾ ਵਧੀਆ ਲੈ ਕੇ ਆਏਗੇ। ਤੇ ਬਾਕੀ ਹਾਂ, ਝੰਡੀਆਂ ਅਸੀਂ ਫਿੱਟ ਕਰ ਲਈਆਂ।
ਹਜੇ ਦਸ ਕੁ ਕਿਲੋਮੀਟਰ ਹੀ ਆਏ ਸੀ, ਮੇਰੀਆਂ ਤਾਂ ਝੰਡੀਆਂ ਵੀ ਖੁੱਲ ਗਈਆਂ। ਝੰਡੀਆਂ ਵੈਸੇ ਮੈਂ ਰਾਤ ਬੰਨੀਆਂ ਸੀਗੀਆਂ ਸਮਾਰ ਕੇ, ਪਰ ਪਤਾ ਨਹੀਂ ਯਾਰ ਕੀ ਦਿੱਕਤ ਆ ਗਈ।
ਅੱਛਾ, ਤੂੰ ਐਂ ਕਰ ਫਿਰ ਤੇ ਟੇਪ ਰੋਲ ਲਾ ਲੈਣੇ,
ਹੈਗੀ ਆ, ਮੈਂ ਚੱਕੀਆਂ ਸੀ
ਟੇਪ ਰੋਲ ਦੇ ਦੇ ਉਹਨੂੰ।
ਕਾਲੀ।
ਮੋਟਰਸਾਈਕਲ ਆਪਣੇ ਕੋਲ ਇਸ ਇਸ ਵਾਰੀ ਦੋ ਹੋਣਗੇ, ਇੱਕ ਰਾਣੇ ਵਾਲਾ ਮੋਟਰਸਾਈਕਲ ਹੋਊਗਾ bullet, ਇੱਕ ਮੇਰੇ ਵਾਲਾ। ਤੇ ਮੇਰੇ ਵਾਲੇ ਥੋੜ੍ਹੀ ਚੈਨ ਦੀ ਪ੍ਰੋਬਲਮ ਆ, ਪਰ ਇਹ ਧੋਖਾ ਨਹੀਂ ਦਿੰਦਾ, ਇੰਨਾ ਕੁ ਭਰੋਸਾ ਇਹਨੂੰ। ਪੱਖੋਂ ਕੈਂਚੀਆਂ ਤੋਂ ਆਪਾਂ ਪਾਤੇ ਚਾਲੇ barnala ਵੱਲ, ਇੱਧਰ ਦੀ ਚੱਲਦੇ ਰਹਿਣੇ ਯਾਰ। ਲਓ ਜੀ, ਹੁਣ ਆਪਾਂ ਪਾਤੇ ਚਾਲੇ barnala ਵੱਲ। barnala ਤੋਂ ਆਪਾਂ ਚੱਲਾਂਗੇ ਲੁਧਿਆਣਾ ਸਾਈਡ, ਮੁੱਲਾਪੁਰ ਤੋਂ ਆਪਾਂ ਸ਼ਾਇਦ ਮੁੜਾਂਗੇ। ਮੁੱਲਾਪੁਰ ਤੋਂ ਹੰਬੜਾ ਨੂੰ ਜਾਂ ਆਪਾਂ ਰਸਤਾ ਜਾਂਦਾ ਇੱਕ ਦੋ, ਉਧਰ ਦੀ ਆਪਾਂ ਸ਼ਾਰਟਕਟ ਵੀ ਜਾ ਸਕਦੇ ਹਾਂ ਵਧੀਆ। ਊਂ ਤਾਂ ਪਰ ਜਾਣ ਨੂੰ ਆਪਾਂ ਜੇ ਦੇਖੀਏ ਤਾਂ ਊਨਾ ਵਿੱਚ ਦੀ ਵੀ ਜਾ ਸਕਦੇ ਹਾਂ, ਲੁਧਿਆਣੇ ਤੋਂ ਸਿੱਧਾ ਗੜ੍ਹਸ਼ੰਕਰ ਤਾਂ ਨਵਾਂ ਸ਼ਹਿਰ ਹੈ ਨਾ, ਉਹ ਏਰੀਆ ਵੀ ਵਧੀਆ ਹੈਗਾ। ਪਰ ਥੋੜ੍ਹੇ ਜਿਹੇ ਉਹਦੇ ਵਿੱਚ ਨਾ ਖੱਡੇ ਜਿਹੇ ਹੈਗੇ ਨੇ ਵਿੱਚ, ਦੋ ਇੱਕ ਖੱਡੇ ਹੈਗੇ ਨੇ। ਇਹ ਤੋਂ ਵਧੀਆ ਆਪਾਂ ਉਹ ਲੋ ਮਤਲਬ ਜਿਹੜਾ ਲੋਕਲ ਰੂਟ ਆ ਸਾਈਡ ਜਿਹੇ ਵਾਲਾ, ਉਧਰ ਹੀ ਲੰਘ ਜਾਂਗੇ। ਮੁੱਲਾਪੁਰ ਤੋਂ ਆਪਾਂ ਚੱਲੇ ਹਾਂ ਹੰਬੜਾ ਨੂੰ, ਤੇ ਹੰਬੜਾ ਤੋਂ ਆਪਾਂ ਚੱਲਾਂਗੇ ਮੱਡਾ ਰੋਡ ਚੜ੍ਹ ਦਾਂਗੇ ਹੁਸ਼ਿਆਰਪੁਰ ਵਾਲਾ, ਮਤਲਬ ਕਿ ਫਗਵਾੜਾ ਫਿਲੌਰ ਵਾਲਾ, ਇੱਧਰ ਹੀ ਚੱਲਾਂਗੇ ਪਿੰਡਾਂ ਵਿੱਚ ਆਪਾਂ ਹੁਣ।
ਜੀ ਆਇਆਂ ਨੂੰ ਨਗਰ ਨਿਗਮ ਫਗਵਾੜਾ। ਅੰਮ੍ਰਿਤਸਰ ਹੈਗਾ ਇੱਕ ਸੌ ਸੱਤ ਕਿਲੋਮੀਟਰ ਤੇ ਜਲੰਧਰ ਹੈਗਾ ਸਤਾਈ ਕਿਲੋਮੀਟਰ ਤੇ ਆਪਾਂ ਫਗਵਾੜੇ ਪਹੁੰਚ ਚੁੱਕੇ ਹਾਂ। ਹੁਸ਼ਿਆਰਪੁਰ ਤੋਂ ਵੀਹ ਕਿਲੋਮੀਟਰ ਪਿੱਛੇ ਖੜੇ ਹਾਂ ਆਪਾਂ ਇਸ ਟਾਈਮ ਤੇ ਇੱਥੇ ਆਪਾਂ ਬ੍ਰੇਕਫਾਸਟ ਕਰਕੇ ਅੱਗੇ ਚੱਲਦੇ ਹਾਂ।
ਜੀ ਹੁਸ਼ਿਆਰਪੁਰ ਤੋਂ ਵੀਹ ਕਿਲੋਮੀਟਰ ਪਿੱਛੇ ਤੇ ਤਕਰੀਬਨ ਹੁਣ ਤੱਕ ਆਪਾਂ ਦੋ ਘੰਟੇ ਦੇ ਵਿੱਚ ਇੱਕ ਸੌ ਤੀਹ ਚਾਲੀ ਕਿਲੋਮੀਟਰ।
ਹੁਸ਼ਿਆਰਪੁਰ ਤੋਂ ਆਪਾਂ ਖੜੇ ਆਂਗੇ ਦਸ ਪੰਦਰਾਂ ਕਿਲੋਮੀਟਰ ਪਿੱਛੇ ਖੜੇ ਆਂਗੇ ਤੇ ਪੈਟਰੋਲ ਪੰਪ ਤੇ। ਇੱਥੇ ਆਪਾਂ ਪਾਣੀ ਭਰਦੇ ਸੀਗੇ ਤੇ ਪਾਣੀ ਭਰ ਕੇ ਆਪਾਂ ਚੱਲਦੇ ਹਾਂ ਅੱਗੇ, ਕਿਉਂਕਿ ਇੱਥੇ ਥੋੜ੍ਹੀ ਹੈ ਗਰਮੀ ਆ ਹਜੇ, ਗਰਮੀ ਵੀ ਹੈ ਤੇ ਬਾਕੀ ਮੋਟਰਸਾਈਕਲ ਦਮ ਦਬਾਇਆ, ਕਿਉਂਕਿ ਲੰਬੇ ਸਮੇਂ ਚੱਲੀ ਜਾਂਦੇ ਨੇ ਮੋਟਰਸਾਈਕਲ। ਸੌ ਡੇਢ ਸੌ ਕਿਲੋਮੀਟਰ ਦਾ ਆਪਾਂ ਕੱਢ ਕੇ ਸੌ ਕਿਲੋਮੀਟਰ 'ਤੇ ਆਪਾਂ ਮਤਲਬ ਮੋਟਰਸਾਈਕਲ ਵੈਸੇ ਦਮ ਦਬਾਉਂਦੇ ਹਾਂ, ਪਰ ਸੌ ਇੱਕ ਸੌ ਪੱਚੀ ਕਿਲੋਮੀਟਰ ਹੋ ਗਿਆ। ਅਤੇ ਹੁਣ ਆਪਾਂ ਚੱਲਾਂਗੇ ਅੱਗੇ। ਹੁਸ਼ਿਆਰਪੁਰ ਤੋਂ ਪਹਾੜੀ ਏਰੀਆ ਸ਼ੁਰੂ ਹੋ ਜੂ ਜਾਇਆ ਵੀ। ਅਤੇ ਇੱਥੋਂ ਜਿਹੜਾ dharmshalla ਦਿਖਾ ਰਿਹਾ ਉਹ ਇੱਕ ਸੌ ਛੱਬੀ ਕਿਲੋਮੀਟਰ ਦਿਖਾ ਰਿਹਾ ਹੈਗਾ, ਇੰਨਾ ਕਿ ਤਕਰੀਬਨ ਇੱਕ ਸੌ ਤੀਹ ਹੋਊ, ਵੱਧ ਤੋਂ ਵੱਧ ਇੱਕ ਸੌ ਪੈਂਤੀ, ਇੰਨਾ ਕੁ ਤਕਰੀਬਨ ਬਣਦਾ ਹੈਗਾ। ਹੁਸ਼ਿਆਰਪੁਰ ਦੇ ਵਿੱਚ ਆਪਾਂ ਐਂਟਰ ਇਸ ਟਾਈਮ ਹੋ ਚੁੱਕੇ ਹਾਂ ਤੇ ਗਰਮੀ ਦਾ ਗੱਲ ਕਰੀਏ ਤਾਂ ਗਰਮੀ ਉਨੀ ਕੀ ਆ ਜੇ। ਮਾਰੇ ਤਾਂ ਆਪਾਂ ਹੁਸ਼ਿਆਰਪੁਰ ਤੋਂ ਬਾਹਰ ਨਿਕਲ ਜਾਂਗੇ ਉਦੋਂ ਹੋ ਸਕਦਾ ਵੀ ਥੋੜ੍ਹੀ ਜਿਹੀ ਗਰਮੀ ਦਾ ਪ੍ਰਭਾਵ ਘੱਟ ਹੋਵੇ, ਪਰ ਅਜੇ ਗਰਮੀ ਉਨੀ ਹੀ ਆ ਹੁਸ਼ਿਆਰਪੁਰ ਦੇ ਵਿੱਚ। ਪਤਾ ਨਹੀਂ ਮੇਰਾ ਤੀਜਾ ਪਤਾ ਨਹੀਂ ਚੌਥਾ ਗੇੜਾ ਸ਼ਾਇਦ। ਬਹੁਤ ਸੋਹਣਾ ਏਰੀਆ ਇਹ ਵੀ। ਗੱਲ ਉਹੀ ਹੋਈ, ਹੁਸ਼ਿਆਰਪੁਰ ਜਮਾਂ ਮੋੜ 'ਤੇ ਖੜ੍ਹੇ ਸੀਗੇ ਅਤੇ ਪੁਲਿਸ ਵਾਲਿਆਂ ਨੇ ਘੇਰ ਲਿਆ, ਕਹਿੰਦਾ ਕੱਲ ਲਾਇਸੈਂਸ ਦਿਖਾ ਦੇ ਬਸ। ਅਤੇ ਲਾਇਸੈਂਸ ਚੈੱਕ ਕਰਕੇ ਡਰਾਈਵ ਲਾਇਸੈਂਸ ਨਾਲ ਦੀਆਂ ਭੇਜਤਾ, ਕਹਿੰਦਾ ਕੋਈ ਚੱਕਰ ਨੀ, ਲੰਘ ਜਾਓ। ਸਾਡਾ ਬੰਦਾ ਇੱਕ ਪਿੱਛੇ ਰਹਿ ਗਿਆ, ਪਤਾ ਨਹੀਂ ਗਾਹਾਂ ਲੰਘ ਗਿਆ ਸ਼ਾਇਦ, ਇੱਧਰ ਮੁੜਨਾ ਸੀਗਾ। ਜੇ ਆਪਾਂ ਬੱਸ ਦੀ ਗੱਲ ਕਰੀਏ ਤਾਂ ਲੁਧਿਆਣੇ ਤੋਂ ਬੱਸ ਵੀ ਆਉਂਦੀ dharmshalla ਨੂੰ, ਮਤਲਬ ਜੇ ਆਪਾਂ ਬਰਨਾਲੇ ਚੱਲੀਏ, ਬਰਨਾਲੇ ਵੀ ਸ਼ਾਇਦ ਇੱਕ ਹੈਗਾ ਕੈਮ ਬੱਸ ਦਾ, ਅਤੇ ਆਪ ਲੁਧਿਆਣੇ ਤੋਂ ਮਿਲ ਜਾਂਦੀ ਹੈ dharmshalla ਨੂੰ ਬੱਸ, dharmshalla ਕਾਂਗੜਾ ਵਾਲੀ ਬੱਸ। ਉੱਥੋਂ ਬੰਦਾ ਪੀ ਆਰ ਟੀ ਸੀ ਬੱਸ 'ਤੇ ਵੀ ਆ ਆਰਾਮ ਨਾਲ ਬੰਦਾ। ਅਤੇ ਮਨਾਲੀ ਨੂੰ ਵੀ ਆਪਣੇ ਬਾਰਾਂ ਵਜੇ ਜਾਂਦੀ ਆ ਬੱਸ ਬਰਨਾਲਿਓਂ, ਅਤੇ ਲੇਹ ਲਦਾਖ ਨੂੰ ਵੀ ਜਾਣ ਲੱਗ ਗਈ ਹੁੰਦਾ ਬੱਸ, ਉਹ ਚੰਡੀਗੜ੍ਹ ਤੋਂ ਮਿਲ ਜਾਂਦੀ ਆ। ਬਾਕੀ ਇਹ ਰਾਹ 'ਤੇ ਵੀ ਵਧੀਆ ਚੱਲਦੀਆਂ ਨੇ ਬੱਸਾਂ ਆਮ। ਲਓ ਜੀ, ਇੱਥੋਂ ਆਪਾਂ ਹੁਣ ਚੜ੍ਹਨ ਲੱਗੀ ਅਸਲ ਚੜ੍ਹਾਈ, ਇੱਥੋਂ ਸਟਾਰਟ ਹੋਇਆ ਨਾ ਕੰਮ। ਪੰਦਰਾਂ ਕਿਲੋਮੀਟਰ ਹੁਸ਼ਿਆਰਪੁਰ ਤੋਂ ਮਤਲਬ ਪੰਦਰਾਂ ਕਿਲੋਮੀਟਰ ਸ਼ੁਰੂ ਹੋ ਜਾਂਦਾ। ਅਤੇ ਇੱਥੇ ਇੱਕ ਪਿੰਡ ਆ ਜਿਹੜਾ ਆਪਣਾ ਬਾਰਡਰ 'ਤੇ ਪੈਂਦਾ ਜਮਾਂ, ਹੁਸ਼ਿਆਰਪੁਰ ਬਾਰਡਰ 'ਤੇ, himachal 'ਤੇ।
ਇੱਥੋਂ ਆਉਂਦੇ ਆ ਕਹਿੰਦੇ ਜਿਹਨੂੰ ਕੰਨ ਜੇ ਬੰਦ ਹੋਣ ਲੱਗ ਜਾਂਦੇ ਨੇ। ਇੱਕ ਆ ਇਧਰਲੇ ਪਾਸੇ ਡੈਮ ਆ ਮਿੱਤਰ ਪਿਆਰੇ, ਉਹਦੇ ਛੋਟਾ ਡੈਮ ਆ ਉਹਦੇ ਇੱਧਰ। ਖੈਰ ਜੇ ਆਪਾਂ ਪਹਾੜਾਂ ਦੀ ਗੱਲ ਕਰੀਏ ਤਾਂ punjab ਦੇ ਵਿੱਚ ਵੀ ਹੈਗਾ ਦਸ ਪੰਦਰਾਂ ਕਿਲੋਮੀਟਰ ਦਾ ਏਰੀਆ ਜਿਹੜਾ ਪਹਾੜਾਂ ਵਾਲਾ ਹੁਸ਼ਿਆਰਪੁਰ ਦੇ ਨਾਲ। ਹੁਸ਼ਿਆਰਪੁਰ ਦਾ ਮਤਲਬ ਕਹਿਣ ਦਾ ਇਹ ਆ ਵੀ ਹੁਸ਼ਿਆਰਪੁਰ ਦੇ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਪਹਾੜ ਹੈਗੇ ਨੇ। ਤੇ ਇਹ ਤੋਂ ਬਾਅਦ ਇੱਕ ਪਿੰਡ ਆਊਗਾ ਲਾਸਟ punjab ਦਾ, ਇਹ ਤੋਂ ਬਾਅਦ ਫਿਰ himachal ਸ਼ੁਰੂ ਹੋ ਜਾਊਗਾ। ਮਤਲਬ himachal ਦੇ ਨਾਲ ਹੀ ਉਹ punjab ਦਾ ਇੱਕ ਪਿੰਡ ਹੈਗਾ। ਖੜੇ ਤੇ ਵੈਸੇ ਪੰਜਾਬੀ, ਇਹਦੇ punjab ਪੁਲਿਸ ਹੀ ਖੜੀ ਹੈਗੀ। ਨਾਕੇ ਤੋਂ ਪਤਾ ਚੱਲ ਜਾਂਦਾ ਵੀ ਇੱਥੇ punjab ਦਾ ਏਰੀਆ ਹਜੇ ਇਹ ਚੱਲ ਰਿਹਾ ਹੈਗਾ। ਇੱਥੇ ਮੋਟਰ ਐਂ ਰਿੰਗਦਾ, ਇੱਥੇ ਚੜਾਈ ਆਉਣ ਲੱਗ ਗਈ ਹੁਣ ਪੂਰੀ। ਗਾਹਾਂ ਦੀ ਗਾਹਾਂ ਬਿੱਲੇ ਆਪਾਂ ਚੜਾਈ ਚੜੀ ਜਾਂਦੇ ਬਿੱਲੇ। ਇੱਥੇ ਮੋਟਰਸਾਈਕਲ ਪਾਉਂਦਾ ਡਾਟ। ਸੜਕਾਂ ਬਹੁਤ ਵਧੀਆ ਬਣੀਆਂ, ਸੜਕ ਸਾਫ਼ ਆ ਗਈ ਪਰ ਚੜਾਈ ਹੈਗੀ ਆ ਹੁਣ। ਹੁਣ ਮੋਟਰਸਾਈਕਲ ਕਹਿੰਦਾ ਗਾ ਵੀ ਠੀਕ ਆ, ਦੂਜੇ ਗੇਅਰ 'ਚ ਲੈ ਚੱਲ ਮੈਨੂੰ। ਥੋੜ੍ਹੇ ਥੋੜ੍ਹੇ ਜਿਹੇ ਜਦੋਂ ਆਪਾਂ ਪਹਾੜੀ ਏਰੀਏ 'ਚ ਆਉਂਦੇ ਨਾ, ਕੰਨ ਇਹ ਬੰਦ ਹੋਣ ਲੱਗ ਜਾਂਦੇ ਨੇ। ਉਹ ਕਈ ਬੰਦੇ ਨੂੰ ਹੁੰਦੇ ਨੇ, ਕਈਆਂ ਨੂੰ ਹੁੰਦੇ ਨਹੀਂਗੇ, ਤਾਂ ਮੋਸਟਲੀ ਹੁੰਦੇ ਹੀ ਆ ਤਕਰੀਬਨ ਸਾਰਿਆਂ ਨੂੰ ਹੀ। ਕਈ ਵਿੱਚ ਹੁੰਦੇ ਨੇ ਪੂਰੇ ਤੰਦਰੁਸਤ, ਤੇ ਥੋੜ੍ਹਾ ਥੋੜ੍ਹਾ ਹੋਣ ਲੱਗ ਜਾਂਦਾ ਕੰਨ ਇਹ ਬੰਦ। ਇਹ ਅਸਲ 'ਚ ਨਾ ਆਪਾਂ ਹਜੇ punjab 'ਚ ਹੀ ਫਿਰਦੇ ਹਾਂ, ਦੇਖਣ ਨੂੰ ਐਂ ਲੱਗਦਾ ਉਹ ਵੀ ਆਪਾਂ ਪਹਾੜਾਂ 'ਚ ਆ ਗਏ ਤਾਂ ਮਤਲਬ himachal 'ਚ ਆ ਗਏ, ਪਰ ਨਹੀਂ, ਹਜੇ ਆਪਾਂ punjab 'ਚ ਹੀ ਫਿਰਦੇ ਹਾਂ। ਲਓ ਜੀ, ਇੱਥੋਂ ਕਹਿੰਦੇ punjab ਦੀ ਹੱਦ ਖਤਮ ਹੋ ਰਹੀ ਆ ਤੇ ਲਾਸਟ ਪਿੰਡ ਜਿਹੜਾ ਹੈਗਾ punjab ਦਾ ਤੇ himachal ਦੇ ਬਾਰਡਰ ਤੇ ਇੱਧਰ ਏਰੀਏ 'ਚੋਂ, ਉਹ ਹੈਗਾ ਪਾਵਰਾ। ਤੇ ਇੱਥੋਂ ਹੁਣ himachal ਸ਼ੁਰੂ ਹੋ ਗਿਆ। ਹਮੀਰਪੁਰ ਬਹੱਤਰ ਕਿਲੋਮੀਟਰ ਆ ਤੇ ਸ਼੍ਰੀ ਬਾਲਾ ਜੀ ਵਡਭਾਗ ਸਿੰਘ ਦਾ ਛੱਬੀ ਕਿਲੋਮੀਟਰ ਆ। ਇੱਥੋਂ ਇਹਨਾਂ ਨੇ ਲਾਏ ਹੋਏ ਨੇ ਆਪਦੇ ਬੈਰੀਅਰ, ਪਰਚੀ ਕੱਟਦੇ ਨੇ ਅਲੱਗ-ਅਲੱਗ ਤਰੀਕੇ ਦੇ। ਉੱਧਰ ਆਪਣੇ ਜਿਵੇਂ ਅਨੰਦਪੁਰ ਸਾਹਿਬ ਦਾ ਜਦੋਂ ਆਪਾਂ ਲੰਘੇ ਨੇ ਉਦੋਂ ਕੱਟਦੇ ਨੇ। ਤੇ ਹੁਣ ਆਪਾਂ himachal 'ਚ ਐਂਟਰ ਹੋ ਚੁੱਕੇ ਹਾਂ। ਮਾਤਾ ਚਿੰਤਪੁਰਨੀ ਦਾ ਜਿਹੜਾ ਜਗ੍ਹਾ ਹੈਗੀ ਉਹ ਇੱਥੋਂ ਹੈਗੀ ਆ ਉਨੱਤੀ ਕਿਲੋਮੀਟਰ, ਉਨੱਤੀ ਤੀਹ ਕਿਲੋਮੀਟਰ ਪੈ ਜਾਂਦੀ ਆ ਪਾਵਰਾ ਤੋਂ। ਤੇ ਹੁਸ਼ਿਆਰਪੁਰ ਤੋਂ ਜੇ ਆਪਾਂ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਪੰਜਾਹ ਪਚਵੰਜਾ ਕਿਲੋਮੀਟਰ ਹੋਊਗਾ ਅੰਦਾਜ਼ਾ, ਇੰਨਾ ਕੁ ਹੋਊਗਾ। ਤਕਰੀਬਨ ਇੱਥੋਂ ਆਪਣਾ dharmshalla ਹੈਗੀ ਹੈ ਸੱਤਰ ਪਝੱਤਰ ਕਿਲੋਮੀਟਰ, ਤੇ ਖਾਸੀ ਵਾਟ ਕੱਢਿਆ ਆਪਾਂ ਮੋਟਰਸਾਈਕਲ ਤੇ, ਤੇ ਪਝੱਤਰ ਕਿਲੋਮੀਟਰ ਹੈਗਾ dharmshalla. ਤੇ ਮੌਸਮ ਬਹੁਤ ਸੋਹਣਾ ਬਣਿਆ ਪਿਆ ਹੈਗਾ, ਪੂਰਾ ਮਤਲਬ ਮੀਂਹ ਵਾਲਾ ਮੌਸਮ ਬਣਿਆ ਪਿਆ ਹੈਗਾ। ਮੋੜ ਘਮੋੜਾਂ ਦੇ ਵਿੱਚ ਲੰਘਦੇ ਲੰਘਾਉਂਦੇ ਇੱਥੋਂ ਰਹਿ ਗਿਆ ਸੱਠ ਕਿਲੋਮੀਟਰ dharmshalla.
ਤੇ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਹੋ ਚੁੱਕਿਆ ਹੈਗਾ ਜੇ ਆਪਾਂ ਦੇਖੀਏ। ਹਾਂ, ਸਾਢੇ ਕੁ ਗਿਆਰਾਂ ਵਜੇ, ਹਾਂ ਸਾਢੇ ਗਿਆਰਾਂ ਪੌਣੇ ਬਾਰਾਂ ਦਾ ਟਾਈਮ ਹੋ ਚੁੱਕਿਆ ਹੈਗਾ। ਸਾਨੂੰ ਐਂ ਵੀ ਦੋ ਕੁ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਈਏ ਤਾਂ ਵਧੀਆ, ਕਿਉਂਕਿ ਪਹਾੜਾਂ 'ਚ ਟਾਈਮ ਲੱਗ ਹੀ ਜਾਂਦਾ ਮੱਲੋ ਮੱਲੀ। ਜਿਹੜਾ ਸਿੱਧਾ ਰਾਹ ਹੈਗਾ ਉਹ ਤਾਂ ਹਜੇ ਆਉਣਾ ਸੌਖਾ ਗਾ, ਪਰ ਜਿਹੜਾ ਪਹਾੜਾਂ 'ਚ ਮੋੜ ਆ ਗਿਆ, ਇੱਧਰ ਮੋੜ ਲਿਆ ਉੱਧਰ ਮੋੜ ਲਿਆ, ਇੱਥੇ ਟਾਈਮ ਬਹੁਤ ਲੱਗਦਾ ਇਹ ਚੀਜ਼ਾਂ 'ਤੇ। ਬਾਬੇ ਨੇ ਸਾਨੂੰ ਦਿੱਤੇ ਨੇ ਅੰਬ। ਇੱਥੇ dharmshalla ਦੇ ਜਦੋਂ ਰਸਤੇ ਜਾਂਦੇ ਇੱਥੇ ਅੰਬ ਬਹੁਤ ਨੇ, ਮਿੱਠੇ ਮਿੱਠੇ ਜਿਹੇ ਅੰਬ ਨੇ। ਅਤੇ ਉੱਪਰੋਂ ਅਸੀਂ ਖੜ੍ਹੇ ਸੀਗੇ ਮੋਟਰਸਾਈਕਲ 'ਤੇ, ਇੱਕ ਤਾਂ ਉੱਪਰੋਂ ਗਿਰ ਗਿਆ, ਅਤੇ ਇੱਕ ਬਾਬੇ ਦੁਕਾਨ 'ਤੇ ਖੜ੍ਹੇ ਸੀਗੇ, ਇੱਕ ਉਹਨੇ ਫੜਾਤਾ, ਕਹਿੰਦਾ ਲੈ ਰੋਟੀ ਖਾਣ ਤੋਂ ਬਾਅਦ ਖਾਇਓ, ਕਹਿੰਦਾ ਇਹਨੂੰ ਸਵਾਦ ਦੇਖੋ, ਕਹਿੰਦਾ himachal ਵਾਲੀ ਫਰੂਟ ਦਾ। ਆਗੇ ਗਹਿਰੀ ਖਾਈ ਹੈ ਧੀਰੇ ਚਲੇ। ਆਪਾਂ ਤਾਂ ਪਹਿਲਾਂ ਹੀ ਹੌਲੀ ਚੱਲ ਰਹੇ ਹਾਂ ਜੀ। ਮਾੜਾ ਮੋਟਰਸਾਈਕਲ ਤੇ ਮਾੜੀ ਗੱਡੀ ਤਾਂ ਪਹਾੜਾਂ 'ਤੇ ਚੜ੍ਹਦੀ ਵੀ ਨਹੀਂ, ਵਿੱਚ ਰਿੰਗਾਂ ਲੱਗ ਜਾਂਦੀਆਂ ਗੱਡੀਆਂ ਦੀਆਂ। ਜਿਵੇਂ ਪਿਛਲੇ ਦਿਨੀਂ ਮਨਾਲੀ 'ਚ ਹੋਏ ਸੀਗੇ, ਕਲੱਚ ਪਲੇਟਾਂ ਉੱਡ ਗਈਆਂ ਕਈ ਗੱਡੀਆਂ ਦੀਆਂ। ਪੁਰਾਣੀ ਗੱਡੀ ਹੋਈ ਜਾਂ ਜਿਹਨਾਂ ਦਾ ਕਲੱਚ ਪਲੇਟਾਂ ਦਾ ਕੰਮ ਹੋਣ ਵਾਲਾ ਸੀਗਾ, ਉਹ ਸਾਰੀਆਂ ਗੱਡੀਆਂ ਦੇ ਵਿੱਚ ਕਲੱਚ ਪਲੇਟ ਉੱਡ ਗਈਆਂ। ਚੜ੍ਹਾਈ ਬਹੁਤ ਆ ਇੱਥੇ, ਦੇਖਣ ਨੂੰ ਐਂ ਲੱਗਦਾ ਚੜ੍ਹਾਈ ਘੱਟ ਆ, ਪਰ ਇੱਥੇ ਚੜ੍ਹਾਈ ਬਹੁਤ ਆ, ਮੋਟਰਸਾਈਕਲ ਰਿੰਗਾ ਲੱਗ ਗਿਆ। ਓ ਬੱਲੇ, ਖੌਫਨਾਕ ਦੁਨੀਆ ਆ ਕਿੱਧਰ ਆ ਗਏ ਇਹ। ਆਈ ਸ਼ਾਬਾਸ਼, ਆਈ ਸ਼ਾਬਾਸ਼। dharmshalla ਨਹੀਂ ਹੈ, ਹੁਣ ਆਪਾਂ ਕਾਂਗੜੇ ਫਿਰਦੇ ਹਾਂ ਇਸ ਟਾਈਮ। ਕਾਂਗੜੇ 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 ਕਾਂਗੜੇ। ਆ ਦੇਖੀ ਦੇਖੀ ਜਵਾਨਾ ਜਵਾਨਾ ਦੇਖੀ ਕਾਂਗੜੇ ਦਾ ਬਾਜ਼ਾਰ, ਰਸ਼ ਬਹੁਤ ਆ ਨਾ ਇੱਥੇ। ਆਹ ਅੰਬ ਜਿਹੇ ਯਾਰ ਲੈ ਕੇ ਚੱਲਾਂਗੇ, ਇਹ ਸਵਾਦ ਹੀ ਬੜੇ ਦਾ ਆ। ਬੰਦਾ ਦਰਖਤ ਤੇ ਲੌਂਕ ਜਾਂਗੇ, ਸਹੀ ਗੱਲ ਆ ਨਾ। ਮੈਂ ਆਪਣੇ ਪਿੰਡਾਂ ਦੇ ਜਾਮਣਾ ਤੋੜ ਦਿੰਦੇ, ਆਪਾਂ ਐਵੇਂ ਤੋੜਾਂਗੇ। ਲੈਂਸ ਕਾਰਡ ਵੀ ਹੈਗਾ, ਲੈਂਸ ਕਾਰਡ ਤੇ ਇੱਥੇ ਤਾਂ ਮੈਨੂੰ ਲੱਗਦਾ ਮੈਕਡੀ ਵੀ ਹੈਗਾ ਸ਼ਾਇਦ। ਲਾ ਪੂਰਾ ਘੈਂਟ ਬਾਜ਼ਾਰ ਆ ਯਾਰ ਇੱਥੇ ਤਾਂ। ਦੇਖਿਆ ਤਾਂ ਪਹਿਲਾਂ ਵੀ ਸੀ, ਪਰ ਆਹ ਚੀਜ਼ਾਂ ਦੇਖੀਆਂ ਸੀ, ਇੱਕ ਦੋ ਦੁਕਾਨਾਂ ਜਿਹੀਆਂ ਜਿਹੜੀਆਂ ਨਵੀਆਂ ਲੱਭੀਆਂ ਨੇ। ਰਾਣਿਆ ਬ੍ਰੇਕ ਇੱਕ ਲੱਤ ਲਾ ਦੇ ਰਾਣਿਆ ਤੂੰ। ਇੱਥੇ ਜਾ ਕੇ ਬਾਜ਼ਾਰ ਐਂ ਲੱਗਦਾ ਰਾਣੇ, ਮੈਂ ਕਿਹਾ ਜਿਵੇਂ ਆਪਾਂ barnala ਫਿਰਦੇ ਹੁੰਦੇ ਨਾ, ਪਹਾੜੀ ਏਰੀਆ ਲੱਗਦਾ ਨਹੀਂ ਇਹ ਤਾਂ ਯਾਰ।
ਟਾਈਮ ਹੋ ਗਿਆ ਇੱਕ ਸੰਤਾਲੀ, ਦੋ ਵੱਜਣ ਵਾਲੇ ਨੇ ਤੇ ਆਪਾਂ ਦੋ ਵਜੇ ਤੇ ਤੱਕ ਪਹੁੰਚ ਜਾਈਏ ਤਾਂ ਵਾਲਾ ਵਧੀਆ। ਕਾਂਗੜਾ ਦਾ ਬੱਸ ਅੱਡਾ। ਕਾਂਗੜਾ ਦੇ ਰਸਤੇ ਤੋਂ ਨਿਕਲ ਕੇ ਆਪਾਂ ਚੱਲੇ ਹਾਂ ਹੁਣ ਪਹਾੜਾਂ ਦੀ ਠੰਡੀ ਹਵਾ ਲੈਣ ਵਾਲਾ dharmshalla. ਤੇ dharmshalla ਹੈਗਾ ਇੱਥੋਂ ਬਾਰਾਂ ਕਿਲੋਮੀਟਰ। ਤਕਰੀਬਨ ਦੋ ਵੱਜ ਚੁੱਕੇ ਨੇ। ਟਾਈਮ ਆਈ ਮੰਨਿਆ ਸੀ ਵੀ ਦੋ ਕੁ ਵਜੇ ਪਹੁੰਚਾਂਗੇ, ਪਰ ਦੋ ਵੱਜ ਚੁੱਕੇ ਨੇ, ਦਸ ਕਿਲੋਮੀਟਰ ਪਿਆ ਹੈਗਾ। ਇਹਦਾ ਮਤਲਬ ਆਪਾਂ ਨੂੰ ਦਸ ਪੰਦਰਾਂ ਮਿੰਟ ਹੋਰ ਲੱਗਣਗੇ ਅਜੇ, ਕਿਉਂਕਿ ਰਸ਼ ਵਾਲਾ ਸੀਗਾ ਉੱਥੇ, ਬਹੁਤ ਟਾਈਮ ਤੋਂ ਲੱਗ ਗਿਆ। ਬੱਸਾਂ ਨੇ ਬਹੁਤ ਧੱਕਾ ਮੁੱਕੀ ਕਰਦੇ ਨੇ ਉੱਥੇ। ਰੂਮ ਵਗੈਰਾ ਲੈਂਦੇ ਜਾ ਕੇ ਆਪਾਂ ਤੇ ਦੇਖਦੇ ਹਾਂ ਕੀ ਮਾਹੌਲ ਆ। ਅੱਜ ਅੱਜ ਕੀ ਦੇਖਿਆ ਜਾਂਦਾ ਗਾ। ਇੱਕ ਦੋ ਲੋਕੇਸ਼ਨ ਆਪਾਂ ਕਵਰ ਕਰਾਂਗੇ, ਇੱਕ ਦੋ ਲੋਕੇਸ਼ਨ ਅੱਗੇ ਜਿੰਨਾ ਬਸ ਆਪਣੇ ਕੋਲ ਟਾਈਮ ਬਚਿਆ ਆਪਾਂ ਉਹਦੇ ਨਾਲ ਕਵਰ ਕਰਾਂਗੇ ਚੀਜ਼ਾਂ। ਟਾਈਮ ਨਹੀਂ ਖਰਾਬ ਕਰਨਾ ਬਿਲਕੁਲ ਵੀ। ਤਿੰਨ ਵੱਜ ਕੇ ਤੇਤੀ ਕੁ ਮਿੰਟ ਹੋ ਗਏ ਤੇ ਆਪਾਂ ਪਹੁੰਚ ਚੁੱਕੇ ਹਾਂ dharmshalla. ਤੇ dharmshalla ਵਿੱਚ ਰੂਮ ਲੈ ਲਿਆ। ਰੂਮ ਬਹੁਤ ਖੇਚਲ ਜੀ ਨਾਲ ਮਿਲਿਆ, ਮਤਲਬ ਬੁਕਿੰਗ ਡੋਟ ਤੋਂ ਉਹਨੇ ਵੀ ਦੇਖਿਆ, ਪਰ ਆਪਾਂ ਨੂੰ ਉੱਥੇ ਰੂਮ ਨਹੀਂ ਮਿਲਿਆ ਕਿਉਂਕਿ ਸੀਜ਼ਨ ਵੀ ਚੱਲ ਰਿਹਾ ਹੈਗਾ। ਤੇ ਇੱਕ ਲੋਕੇਸ਼ਨ ਮਿਲੀ ਆਪਾਂ ਨੂੰ, ਉੱਥੇ ਆਪਾਂ ਰੂਮ ਮਿਲ ਗਿਆ। ਤੇ ਰੂਮ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਵਾਲਾ ਰੂਮ ਆ ਤੇ ਬਜਟ 'ਚ ਰੂਮ ਮਿਲ ਗਿਆ ਆਪਾਂ ਨੂੰ। ਇਹ ਪੰਦਰਾਂ ਕੁ ਸੌ ਰੁਪਏ ਦਾ ਰੂਮ ਹੈਗਾ। ਇਹ ਆਪਾਂ ਲੋਕੇਸ਼ਨ ਵੀ ਪਾਵਾਂਗੇ ਬਲੌਗ ਦੇ ਵਿੱਚ ਵੀ ਕਿੱਥੇ ਰੂਮ ਮਿਲਿਆ ਇਹ। ਤੇ ਇੱਥੋਂ ਫਰੈਸ਼ ਹੋ ਕੇ ਚੱਲਦੇ ਹਾਂ ਅੱਗੇ ਬਾਜ਼ਾਰ ਵੱਲ। ਰੂਮ 'ਚੋਂ ਆਪਣੇ ਵਿਊ ਇੱਦਾਂ ਦਾ ਸ਼ੋ ਹੁੰਦਾ ਗਾ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਬਿਲਕੁਲ ਟੌਪ 'ਤੇ, ਤੇ ਮੈਕਲੋਡਗੰਜ ਹੈਗਾ ਇੱਥੋਂ ਸੱਤ ਅੱਠ ਕਿਲੋਮੀਟਰ। ਰੂਮ ਦੇ ਵਿੱਚੋਂ ਆਪਾਂ ਨਿਕਲ ਕੇ ਚੱਲਦੇ ਹਾਂ ਹੁਣ ਆਪਾਂ ਲੰਚ। ਚਾਰ ਵਜੇ ਦਾ ਲੰਚ ਹੀ ਕਰਨਾ ਇੱਕ ਤਰ੍ਹਾਂ ਦਾ, ਕਿਉਂਕਿ ਭੁੱਖ ਲੱਗੀ ਪਈ ਬਹੁਤ। ਸਵੇਰ ਦਾ ਕੁਛ ਜ਼ਿਆਦਾ ਨਹੀਂ ਖਾਧਾ, ਬਸ ਇੱਕ ਨਾਨ ਜੇ ਖਾਧੇ ਸੀਗੇ, ਨਾਨ ਜੇ, ਅਤੇ ਉਹਨੇ ਵੀ ਥੋੜ੍ਹਾ ਔਖਾ ਜਿਹਾ ਕੀਤਾ, ਉਹ ਵੀ ਥੋੜ੍ਹੀ ਪ੍ਰੋਬਲਮ ਦੇਣ ਲੱਗ ਗਏ ਸੀ। ਅਤੇ ਹੁਣ ਆਪਾਂ ਖਾ ਖਾ ਪੀ ਕੇ ਕੁਛ, ਤਾਂ ਇੱਕ ਆਪਾਂ ਮੋ ਜਿਹੜੀ ਹੈਗੀ ਆ budhatemple ਆ ਨਾ, ਜਿਹੜੀ ਮੋਨਸਟਰੀ ਕੀ ਨਾਮ ਉਹਨਾਂ ਦਾ ਸ਼ਾਇਦ, ਉਹ ਆਪਾਂ ਦੇਖਣ ਚੱਲਦੇ ਹਾਂ। ਉਹ ਆਪਾਂ ਐਕਸਪਲੋਰ ਕਰਾਂਗੇ। ਮੈਨੂੰ ਐ ਵੀ ਛੇ ਕੁ ਵਜੇ ਤੋਂ ਪਹਿਲਾਂ ਪਹਿਲਾਂ ਜਾਈਏ, ਕਿਉਂਕਿ ਉਹਦੀ ਛੇ ਕੁ ਵਜੇ ਸ਼ਾਇਦ ਕਲੋਜਿੰਗ ਟਾਈਮ ਹੁੰਦਾ ਗਾ। ਅਤੇ ਉਹ ਦੇਖ ਕੇ ਆਪਾਂ ਇੱਕ ਦੋ ਲੋਕੇਸ਼ਨ ਹੋਰ ਦੇਖਾਂਗੇ, ਜਿਵੇਂ ਆਪਾਂ ਬਾਜ਼ਾਰ ਵਗੈਰਾ ਦੇਖਣਾ ਹੈਗਾ ਨਾ, ਮਾਰਕੀਟ ਵਗੈਰਾ, ਉਹ ਆਪਾਂ ਐਕਸਪਲੋਰ ਕਰਾਂਗੇ ਅਤੇ ਟਰਾਈ ਕਰਾਂਗੇ ਵੀ ਵੱਧ ਤੋਂ ਵੱਧ ਦੇਖੀਏ ਅੱਜ। ਅਤੇ ਜਿੰਨਾ ਕੁ ਟਾਈਮ ਆਪਣੇ ਕੋਲ ਹੈਗਾ ਗਾ ਉਸ ਉਹਦਾ ਆਪਾਂ ਫਾਇਦਾ ਚੱਕੀਏ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ।
ਆਹ ਵਾਲੀ ਹੈ ਜਿਹੜੀ ਅਨਮੋਲ ਰੈਜੀਡੈਂਸੀ, ਤੇ ਲੋਕੇਸ਼ਨ ਬਹੁਤ ਵਧੀਆ ਹੈਗੀ, ਮਤਲਬ ਪਾਰਕਿੰਗ ਵਗੈਰਾ ਲਈ ਬਹੁਤ ਵਧੀਆ ਜਗ੍ਹਾ ਹੈਗੀ। ਤੇ ਇੱਥੇ ਆਪਣੇ ਮੋਟਰਸਾਈਕਲ ਖੜ੍ਹੇ ਨੇ ਤੇ ਇੱਧਰ ਕਮਰੇ ਨੇ, ਤੇ ਉੱਪਰ ਆਪਾਂ ਲੈਤਾ ਇਹ ਉੱਪਰ ਕਮਰੇ, ਇੱਥੇ ਵੀ ਕਮਰੇ ਨੇ, ਥੱਲੇ ਵੀ ਤੇ ਉੱਪਰ ਵੀ ਕਮਰੇ ਨੇ। ਤੇ ਘੈਂਟ ਲੋਕੇਸ਼ਨ ਯਾਰ, ਬਹੁਤ ਵਧੀਆ ਲੋਕੇਸ਼ਨ ਆ। ਜਿਹੜੇ ਹੁਣ ਰੇਟ ਆ ਨਾ ਬਜਟ ਦਾ, ਉਸ ਹਿਸਾਬ ਨਾਲ ਤਾਂ ਬਹੁਤ ਘੈਂਟ ਹੈਗਾ। ਆਹ ਵਾਲੀ ਜਿਹੜੀ ਮਨੈਸਟਰੀ ਆ, ਇਹ ਹੈਗੀ ਗਾਇਤੋ ਮਨੈਸਟਰੀ। ਇਹ ਆਪਾਂ ਜਿਹੜੀ ਆ ਇਮਾਰਤ ਆ ਉਹਦੇ ਬੈਕ ਸਾਈਡ ਖੜ੍ਹੇ ਆ, ਤੇ ਪਿੱਛੇ ਬਹੁਤ ਸੋਹਣਾ ਵਿਊ ਆ ਪਹਾੜਾਂ ਦਾ। ਇਹ ਹੈਗੇ ਆ ਇਹਨਾਂ ਦੇ ਕਮਰੇ ਜਿੱਥੇ ਬੋਧੀ ਭਿਕਸ਼ੂ ਰਹਿੰਦੇ ਨੇ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ।
ਓਕੇ।
ਗਾਇਤੋ ਮਨੈਸਟਰੀ ਤੇ ਇਹ ਹੈਗੀ ਆ, ਮੇਰਾ ਇੱਥੇ ਹੈਗਾ ਦੂਸਰੀ ਵਾਰ ਗੇੜਾ, ਪਹਿਲਾਂ ਵੀ ਇੱਕ ਵਾਰੀ ਆਏ ਸੀ। ਬਹੁਤ ਸੋਹਣਾ ਵਿਊ ਆ ਤੇ ਬਹੁਤ ਹੀ ਸੋਹਣੀ ਲੋਕੇਸ਼ਨ ਆ। ਇਹ ਉਹ ਜਗ੍ਹਾ ਹੈਗੀ ਜਿੱਥੇ ਬੋਧੀ ਭਿਕਸ਼ੂ ਰਹਿੰਦੇ ਨੇ ਤੇ ਛੋਟੇ ਛੋਟੇ ਬੱਚੇ ਵੀ ਨੇ। ਆਹ ਵਾਲੇ ਆ ਛੋਟੇ ਛੋਟੇ ਭਿਕਸ਼ੂ ਨੇ ਵਿਚਾਰੇ, ਇਹ ਥੋੜ੍ਹੇ ਜਿਹੇ ਕੈਮਰੇ ਤੋਂ ਸੰਗਦੇ ਨੇ, ਸੰਗਦੇ ਨੇ ਥੋੜ੍ਹਾ ਜਿਹਾ ਕੈਮਰੇ ਤੋਂ ਇਹ। ਤੇ ਇਹਨਾਂ ਦਾ ਕੋਈ ਮੈਨੂੰ ਲੱਗਦਾ ਸਮਾਗਮ ਚੱਲ ਰਿਹਾ ਹੈਗਾ ਪਿੱਛੇ, ਉਹ ਆਪਾਂ ਉੱਧਰ ਚੱਲਦੇ ਹਾਂ, ਦੇਖਦੇ ਹਾਂ ਵੀ ਇਹਨਾਂ ਦਾ ਕੀ ਪ੍ਰੋਗਰਾਮ ਚੱਲਦਾ ਹੈਗਾ। ਤੇ ਮੋਸਟਲੀ ਕੀ ਆ ਵੀ ਜਿੰਨੇ ਵੀ ਆਪਣੇ ਮਤਲਬ ਤਿੱਬਤੀ ਦਲਾਈ ਲਾਮੇ ਹੈ ਨਾ, ਉਹਨਾਂ ਦੇ ਗੁਰੂ ਨੇ, ਤਾਂ ਉਹ ਇੱਥੇ ਇਹ dharmshalla ਦੇ ਵਿੱਚ ਹੀ ਰਹਿੰਦੇ ਨੇ। ਮਕਲੋੜਗੰਜ ਹੋ ਗਿਆ ਤੇ dharmshalla ਹੋ ਗਿਆ, ਇੱਥੇ ਇਹਨਾਂ ਦਾ ਡੇਰਾ ਗਾ, ਕਿਉਂਕਿ ਇਹਨਾਂ ਦੀ ਰਿਹਾਇਸ਼ ਸਾਰੀ ਇੱਥੇ ਹੈਗੀ। ਦਲਾਈ ਲਾਮੇ ਜਿਹੜੇ ਇਹਨਾਂ ਦੇ ਗੁਰੂ ਨੇ,
ਤੇ ਅੱਜ ਇਦਾਂ ਲੱਗ ਰਿਹਾ ਜਿਵੇਂ ਇੱਥੇ ਕੋਈ ਪ੍ਰੋਗਰਾਮ ਹੁੰਦਾ ਹੈਗਾ ਤੇ ਬਾਕੀ ਤੁਹਾਨੂੰ
ਇਹ ਮਤਲਬ ਜਿਹੜੇ ਗੁਰੂ ਇਹਨਾਂ ਦੇ ਬੋਧੀ ਭਿਕਸ਼ੂ ਹੈ ਨਾ, ਉਹ ਸਾਰੇ ਇਹਨਾਂ ਨੇ ਕੋਈ ਝੰਡੇ ਵਗੈਰਾ ਚੱਕੇ ਹੋਏ ਨੇ, ਕੋਈ ਸ਼ਾਇਦ ਪ੍ਰੋਗਰਾਮ ਇਹਨਾਂ ਦਾ। ਇਹ ਆਪਦੀ ਫੋਟੋ ਵਗੈਰਾ ਬਣਾ ਰਹੇ ਨੇ ਤੇ ਵੀਡੀਓ ਵਗੈਰਾ ਬਣਾ ਰਹੇ ਨੇ। ਤੇ ਜਿਹੜਾ ਬੈਕਗਰਾਉਂਡ ਆ ਪਿਛਲੇ ਪਾਸੇ, ਉਹ ਸਾਰਾ ਹੈਗਾ ਮੈਕਲੋਡਗੰਜ ਦਾ ਹਿੱਸਾ ਪਿਛਲੇ ਪਾਸੇ। ਤੇ ਉਵੇਂ ਜਿਵੇਂ ਆਪਾਂ ਵੀਡੀਓ ਦੱਸਿਆ ਸੀ ਵੀ ਜਿਹਨੇ ਗੁਰੂ ਰਹਿੰਦੇ ਨੇ, ਤੇ dharmshalla ਤੇ ਮੈਕਲੋਡਗੰਜ ਇਹਨਾਂ ਦਾ ਹੱਬ ਹੈਗਾ, ਤਾਂ ਇੱਥੇ ਇਹ ਉਹ ਲੋਕੇਸ਼ਨ ਹੈਗੀ ਜਿੱਥੇ ਇਹ ਰਹਿੰਦੇ ਨੇ। ਇੱਕ ਦੋ ਹੋਰ ਲੋਕੇਸ਼ਨਾਂ ਨੇ, ਮਤਲਬ ਜਿ- ਜਿੰਨੇ ਵੀ ਆਸ਼ਰਮ ਨੇ ਇਹਨਾਂ ਦੇ ਬੋਧੀ ਭਿਕਸ਼ੂਆਂ ਦੇ, ਉਹ ਇੱਥੇ ਹੀ ਨੇ, ਤਿੰਨ ਚਾਰ ਤਕਰੀਬਨ ਹੈਗੇ ਨੇ ਇਕੱਲੇ dharmshalla ਦੇ ਵਿੱਚ, ਤੇ ਮੈਕਲੋਡਗੰਜ ਅਲੱਗ ਹੈਗਾ।
ਨਹੀਂ, ਇਹ ਇਹ ਆ ਜਗ੍ਹਾ, ਇੱਥੇ ਇੱਕ ਤਾਂ ਆਪਾਂ ਨੂੰ ਬੋਲਣ ਦੀ ਮਨਾਹੀ ਹੁੰਦੀ ਆ ਵੀ ਸਾਇਲੈਂਟ ਹੋ ਕੇ ਬਹਿਣਾ ਗਾ, ਅਤੇ ਨਸ਼ੇ ਪੱਤੇ ਵਾਲੇ ਬੰਦਿਆਂ ਨੂੰ ਤਾਂ ਇਹ ਫਿਰ ਤੁਹਾਨੂੰ ਪਤਾ ਹੀ ਆ, ਵਰਜਿਤ ਹੀ ਕਰਦੇ ਨੇ ਇਹ ਚੀਜ਼ ਨੂੰ। ਅਤੇ ਬਾਕੀ ਉੱਪਰ ਆਪਾਂ ਚੱਲਦੇ ਹਾਂ, ਉੱਪਰ ਆ ਕੇ ਜਾ ਕੇ ਮਾਹੌਲ ਦੇਖਦੇ ਹਾਂ। ਇਹ ਇਹਨਾਂ ਦਾ ਇੱਕ ਡਿਸਿਪਲਿਨ ਬਹੁਤ ਹੁੰਦਾ, ਇੱਕ ਗੱਲ ਮੰਨਣ ਵਾਲੀ ਆ, ਡਿਸਿਪਲਿਨ ਬਹੁਤ ਹੁੰਦਾ ਗਾ। ਬਾਕੀ ਕੈਮਰਾ ਪੁੱਛਦੇ ਹਾਂ ਵੀ ਅਲਾਊਡ ਹੈਗਾ ਕਿ ਨਹੀਂ, ਕਿਉਂਕਿ ਆਪਾਂ ਵੀ ਡਿਸਿਪਲਿਨ ਭੰਗ ਨਹੀਂ ਕਰਨਾ ਇਹ ਚੀਜ਼ ਦਾ। ਅਤੇ ਉੱਪਰ ਜੁੱਤੇ ਵਗੈਰਾ ਲਾ ਕੇ ਜੁੱਤੇ ਲਾ ਕੇ ਅੰਦਰ ਜਾਣਾ ਹੁੰਦਾ ਗਾ। ਇਹਨਾਂ ਨਾਲ ਆਪਾਂ ਡਿਸਕਸ ਕਰੀ ਤਾਂ ਇਹ ਵੀਅਤਨਾਮ ਤੋਂ ਆਏ ਨੇ, ਵੀਅਤਨਾਮ ਅਤੇ ਥਾਈਲੈਂਡ ਤੋਂ ਆਏ ਨੇ। ਇਹ ਇਹਨਾਂ ਦੇ ਇੱਕ ਬੰਦਾ ਹਿੰਦੀ ਬੋਲਦਾ ਸੀਗਾ, ਉਹਦੇ ਨਾਲ ਆਪਣੀ ਗੱਲ ਹੋਈ। ਇਹਨਾਂ ਨੇ ਦੱਸਿਆ ਵੀ ਅਸੀਂ ਵੀਅਤਨਾਮ ਤੋਂ ਚੱਲੇ ਹੋਏ ਹਾਂ, ਥਾਈਲੈਂਡ ਤੋਂ। ਇਹ ਰਹਿਣਗੇ ਲੰਬੇ ਸਫ਼ਰ ਲਈ, ਲੰਬੇ ਸਫ਼ਰ 'ਤੇ ਨਿਕਲਦੇ ਨੇ ਅਤੇ ਲੰਬੇ ਟਾਈਮ ਲਈ ਇਹ ਰਹਿੰਦੇ ਨੇ ਹਰੇਕ ਮੋਨਿਸਟਰੀ ਵਿੱਚ। ਅਸਲ ਦੇ ਵਿੱਚ ਨਾ ਜਿਹੜੇ ਹਿਮਾਚਲੀ ਲੋਕ ਨੇ ਉਹ ਨੂਣ ਮਿਰਚ ਘੱਟ ਖਾਂਦੇ ਨੇ, ਅਤੇ ਇਹ ਆਪਣੇ ਜਿਹੜੇ ਤਿੱਬਤੀ ਲੋਕ ਨੇ, ਬੋਧੀ ਹੋ ਗਏ ਹੈ ਨਾ, ਇਹ ਇਹ ਤਾਂ ਜਮੀ ਨਹੀਂ ਖਾਂਦੇ। ਤਾਂ ਹੀ ਇਹਨੇ ਮੋਮੋਸ ਵਗੈਰਾ ਹੋ ਗਏ, ਰੋਲ ਰਾਲ ਵਗੈਰਾ ਜੀ, ਇਹਨਾਂ ਦੀ ਪਚਦੇ ਨੇ, ਆਪਣੇ ਲੋਕਾਂ ਨੇ ਘੱਟ ਪਚਦੇ ਨੇ, ਕਿਉਂਕਿ ਭੋਜਨ ਹੀ ਇਹਨਾਂ ਦਾ ਅਸਲ ਦੇ ਵਿੱਚ ਇਹਨਾਂ ਦਾ ਹੈ ਨਾ। ਅਤੇ ਜੇ ਇਹਨਾਂ ਦੀ ਆਪਾਂ ਗੱਲ ਕਰੀਏ ਲੈਂਗੁਏਜ ਦੀ, ਲੈਂਗੁਏਜ ਵੀ ਇਹਨਾਂ ਦੀ ਆਪਦੀ ਆਪਣੀ ਲੈਂਗੁਏਜ ਹੀ ਆ, ਸਮਝ ਨਹੀਂ ਲੱਗਦੀ ਛੇਤੀ ਛੇਤੀ ਬੰਦੇ ਨੂੰ। ਅਤੇ ਬਾਕੀ ਬਾਕੀ ਜਿਵੇਂ ਬੰਦਾ ਮਾਹੌਲ 'ਚ ਦੇਖੀ ਜਾਂਦਾ ਉਵੇਂ ਉਵੇਂ ਸਿੱਖੀ ਜਾਂਦਾ ਗਾ। ਮੈਨੂੰ ਇਹਨਾਂ ਦਾ ਕਲਚਰ ਬਹੁਤ ਚੰਗਾ ਲੱਗਦਾ ਗਾ, ਕਿਉਂਕਿ ਇਹ ਨਾ ਕਿਸੇ ਨੂੰ ਹਿੰਸਾ ਬਾਰੇ ਵਾਲੀ ਗੱਲ ਕਰਦੇ ਨੇ ਅਤੇ ਨਾ ਇਹ ਸਹਿੰਦੇ ਨੇ ਕਿਸੇ। ਬਾਕੀ ਆਪਦੇ ਆਪਦੇ ਵਿਚਾਰ ਜੇ ਹੁੰਦੇ ਹਰੇਕ ਬੰਦੇ ਦੇ ਨਾ। ਮੈਨੂੰ ਚੰਗਾ ਲੱਗਦਾ ਇਹਨਾਂ ਦੇ ਲੋਕਾਂ ਨਾਲ ਮਿਲ ਜੁਲ ਕੇ ਰਹਿਣਾ ਯਾਰ। ਥੋੜ੍ਹਾ ਟਾਈਮ ਬਚਿਆ ਹੋਇਆ ਹੈਗਾ ਆਪਣਾ ਵੀ ਕੁਛ ਹੋਰ ਦੇਖ ਲਈਏ। ਇੱਥੇ ਨਾ ਆਉਣ ਦੀ ਕੋਈ ਟਿਕਟ ਨਹੀਂ ਹੈਗੀ, ਮਤਲਬ ਇਹ ਹੈ ਵੀ ਅੰਦਰ ਆਪਾਂ ਨੂੰ ਕੈਮਰਾ ਅਲਾਊਡ ਨਹੀਂ ਹੈਗਾ। ਬਾਹਰ ਆਪਾਂ ਜਿੰਨੀ ਮਰਜ਼ੀ ਫੋਟੋ ਖਿੱਚਣੀ ਜਾਂ ਵੀਡੀਓ ਵਗੈਰਾ ਬਣਾਉਣੀ ਹੈ ਬਣਾ ਸਕਦੇ, ਪਰ ਅੰਦਰ ਆਪਾਂ ਨਹੀਂ ਬਣਾ ਸਕਦੇ। ਚਲੋ ਇਹ ਜ਼ਰੂਰੀ ਵੀ ਹੈਗਾ, ਕਿਸੇ ਵੀ ਧਰਮ ਦੇ ਵਿੱਚ ਆਪਾਂ ਜਿਹੜੇ ਰੂਲ ਨੇ ਉਹ ਆਪਾਂ ਨਹੀਂ ਤੋੜਨੇ ਹੁੰਦੇ। ਅਤੇ ਹੁਣ ਆਪਾਂ ਚੱਲਦੇ ਹਾਂ ਅਗਲੀ ਮੋਨਿਸਟਰੀ ਵੱਲ, ਅਤੇ ਇਸ ਤੋਂ ਬਾਅਦ ਆਪਾਂ ਦੇਖਾਂਗੇ ਰਾਤ ਨੂੰ ਲੋਕਲ ਮਾਰਕੀਟ dharmshalla ਦੀ। ਅੱਜ ਆਪਾਂ ਜਿੰਨੀਆਂ ਕੁ ਲੋਕੇਸ਼ਨ ਦੇਖੀ ਗਈਆਂ ਉਹ ਆਪਾਂ ਦੇਖਾਂਗੇ। ਇਸ ਤੋਂ ਬਾਅਦ ਆਪਾਂ ਕੱਲ੍ਹ ਨੂੰ ਮਕਲੋੜਗੰਜ ਚੱਲਾਂਗੇ। ਮਕਲੋੜਗੰਜ ਕਿਹੜੀਆਂ ਕਿਹੜੀਆਂ ਲੋਕੇਸ਼ਨ ਉਹ ਆਪਾਂ ਡਿਸਕਸ ਕਰਾਂਗੇ ਉੱਥੇ, ਅਤੇ ਉਹ ਆਪਾਂ ਵਿਊ ਦਿਖਾਵਾਂਗੇ ਤੁਹਾਨੂੰ। ਲੈ ਬਈ ਰਾਣੇ ਨੇ ਕਰਤਾ ਸੈਂਡਵਿਚ ਆਰਡਰ। ਆਹ ਬਾਈ ਕੋਲ ਖੜ੍ਹੇ ਸੀ ਤੁਮਾਰ ਫਾਸਟ ਫੂਡ। ਇਹ ਖੜਾ ਹੁੰਦੇ ਬਾਈ, ਰੇਹੜੀ ਹੁੰਦੀ ਆ ਇੱਥੇ, ਜਦੋਂ ਆਪਾਂ ਇੱਧਰੋਂ ਸਟੇਡੀਅਮ ਵਾਲੇ ਰਾਹ ਤੋਂ ਆਉਣੇ ਆ, dharmshalla ਵਾਲਾ ਪੁਲ ਚੜ੍ਹਦੇ ਜਦੋਂ, ਇੱਥੇ ਇਹਦੀ ਰੇਹੜੀ ਹੁੰਦੀ ਆ ਬੰਦੇ ਦੀ। ਅਤੇ ਗਾਇਤੋ ਮੋਨੈਸਟਰੀ ਦੇਖਣ ਤੋਂ ਬਾਅਦ ਆਪਾਂ ਚੱਲੇ ਸੀਗੇ ਨੋਰਬਲਿੰਗਾ ਮੋਨੈਸਟਰੀ, ਪਰ ਉਹਦਾ ਕੀ ਸੀ, ਉਹ ਸਾਢੇ ਕੁ ਪੰਜ ਵਜੇ ਬੰਦ ਹੋ ਜਾਂਦੀ ਆ, ਤੇ ਤਾਂ ਕਰਕੇ ਫਿਰ ਆਪਾਂ ਨੂੰ ਵਾਪਸ ਆਉਣਾ ਪਿਆ। ਉਹ ਆਪਾਂ ਕੱਲ੍ਹ ਨੂੰ ਟਰਾਈ ਕਰਾਂਗੇ ਜਾਂ ਜਾਂਦੇ ਹੋਏ ਜਦੋਂ ਆਪਾਂ ਲੰਘੇ ਤਾਂ ਉੱਧਰ ਆਪਾਂ ਦੇਖ ਲਾਂਗੇ। ਤੇ ਹੁਣ ਆਪਾਂ ਦੇਖਦੇ ਹਾਂ ਇੱਕ ਦੋ ਜਿਹੜੀਆਂ ਲੋਕਲ ਲੋਕਲ ਮਤਲਬ ਲੋਕੇਸ਼ਨਾਂ ਦੇਖਣ ਵਾਲੀਆਂ ਨੇ ਨੇੜੇ ਨੇੜੇ ਆਪਣੇ, ਜਿਵੇਂ ਰਹਿੰਦੇ ਹਾਂ ਇੱਥੇ, ਉਹ ਟੀ ਗਾਰਡਨ ਹੈਗਾ ਤੇ ਲੋਕਲ ਮਾਰਕੀਟ ਹੈਗੀ ਆ। ਤੇ ਬਾਕੀ ਜਿੱਥੇ ਆਪਾਂ ਇੱਥੇ ਬੈਠੇ ਹਾਂ ਇਸ ਟਾਈਮ, ਇੱਥੇ ਵੀ ਬਹੁਤ ਵਧੀਆ ਲੋਕੇਸ਼ਨਾਂ ਨੇ। ਤੇ ਆਹ ਵਿਊ ਦੇਖ ਲਓ ਆਪਣਾ। ਘੁੰਮਣ ਲਈ ਤਾਂ ਮਤਲਬ dharmshalla ਦੇ ਵਿੱਚ ਬਹੁਤ ਲੋਕੇਸ਼ਨਾਂ ਨੇ ਜਿਹੜੀਆਂ budhatemple ਦੇ ਰਿਲੇਟਡ ਬਹੁਤ ਹੈਗੀਆਂ ਨੇ ਜਗ੍ਹਾ ਇਹੋ ਜਿਹੀਆਂ। ਤੇ ਮੈਕਲੋਡਗੰਜ ਵੀ ਹੈਗੀਆਂ ਤਿੰਨ ਚਾਰ ਜਗ੍ਹਾ, ਤੇ ਕੱਲ੍ਹ ਨੂੰ ਮੈਕਲੋਡਗੰਜ ਦੇਖਾਂਗੇ ਤੇ ਬਾਕੀ ਫਿਰ ਇਹ ਤੋਂ ਬਾਅਦ ਜਿਹੜਾ ਪ੍ਰੋਗਰਾਮ ਬਣੂਗਾ ਅੱਗੇ ਆਪਾਂ ਦੱਸਦੇ ਜਾਵਾਂਗੇ। ਸਟੇਡੀਅਮ ਦੇ ਇੱਥੋਂ ਬਿਲਕੁਲ ਸਟੇਡੀਅਮ ਨੇੜੇ ਹੀ ਆ ਆਪਣੇ, ਤੇ ਸਟੇਡੀਅਮ ਹੈ ਤਾਂ ਇਸ ਟਾਈਮ ਬੰਦ ਹੀ ਆ। ਰਾਣਾ ਵੀ ਆਇਆ ਸੀ ਪਿਛਲੀ ਵਾਰ, ਉਦੋਂ ਵੀ ਦੇਖ ਕੇ ਗਿਆ, ਤੇ ਹੁਣ ਵੀ ਉਦੋਂ ਹੀ ਬੰਦ ਸੀ ਹਨਾ, ਹੁਣ ਵੀ ਬੰਦ ਹੀ ਆ।
ਉਦੋਂ ਵੀ ਬੰਦ ਪਿਆ ਸੀ। ਆ ਕਿਵੇਂ ਗੰਦੇ ਪਾਣੀ ਦਾ ਝਰਨਾ ਕਿ ਸਾਫ ਦਾ?
ਸਵੇਰ ਤੋਂ ਚੱਲੇ ਸੀ ਆਪਾਂ dharmshalla, ਤੇ dharmshalla ਆਪਾਂ ਅੱਜ ਠਹਿਰੇ ਹੋਏ ਹਾਂ। ਤੇ ਅੱਜ ਦਾ ਇਹ ਵਲੋਗ ਆਪਾਂ ਇੱਥੇ ਹੀ ਕਰਦੇ ਖਤਮ, ਤੇ ਕੱਲ੍ਹ ਨੂੰ ਆਪਾਂ ਚੱਲਾਂਗੇ ਮੈਕਲੋਡਗੰਜ। ਆਪਾਂ ਅੱਜ ਇੱਕ ਇੱਕ ਜਗ੍ਹਾ ਦੇਖੀ ਗਿਆ ਅਸਲ ਵਿੱਚ, ਕਿਉਂਕਿ ਲੇਟ ਹੋ ਗਏ ਥੋੜ੍ਹਾ, ਤੇ ਬਾਕੀ ਸਾਢੇ ਕੁ ਪੰਜ ਵਜੇ ਬੰਦ ਹੋ ਜਾਂਦੇ। ਆਪਾਂ ਸਵੇਰੇ ਦੇਖਾਂਗੇ ਲੋਕੇਸ਼ਨ ਜਿਹੜੀਆਂ ਪੈਂਡਿੰਗ ਪਈਆਂ ਨੇ। ਤੇ ਹੁਣ ਆਪਾਂ ਰਾਤ ਦਾ ਖਾਣਾ ਵਗੈਰਾ ਖਾ ਕੇ ਰੂਮ 'ਚ ਆ ਗਏ, ਤੇ ਰੂਮ ਤੋਂ ਬਾਅਦ ਆਪਾਂ ਸਵੇਰੇ ਮਿਲਦੇ ਹਾਂ। ਤੇ ਵੀਡੀਓ ਨਾਲ ਬਣੇ ਰਹੋ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।